ਪਿਛਲੀ ਵਾਰੀ ਅਸੀਂ ਚੰਡੀਗੜ੍ਹ ਦੇ 34 ਸੈਕਟਰ ਦੇ ਮੇਲੇ ਦੇ ਵਿੱਚ ਗਏ ਸੀ ਤੇ ਹੁਣ ਅਸੀਂ ਆਏ ਆ Manimajre ਦੇ ਮੇਲੇ ਦੇ ਵਿੱਚ। ਦੱਸ ਦਵਾਂ ਕਿ ਮੇਲੇ ਤਾਂ ਬਹੁਤ ਤਰ੍ਹਾਂ ਦੇ ਹੁੰਦੇ ਨੇ, ਬਟ ਇਹ ਹੋਰ ਜ਼ਿਆਦਾ ਰੰਗੀਨ ਰਹਿਣ ਵਾਲਾ ਹੈ ਕਿਉਂਕਿ ਇਸ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੇਗਾ ਮਰਮੇਡ ਸ਼ੋਅ। ਕਿਵੇਂ ਦਾ ਲੱਗ ਰਿਹਾ, ਕਿੰਨੇ ਕੁ ਐਕਸਾਈਟਿਡ ਹੋ ਮੇਲੇ ਦੇ ਲਈ?
ਬਹੁਤ ਹੈ, ਬਹੁਤ ਬਹੁਤ ਜ਼ਿਆਦਾ।
ਪਿਛਲੀ ਵਾਰੀ ਅਸੀਂ ਚੰਡੀਗੜ੍ਹ ਦੇ 34 ਸੈਕਟਰ ਦੇ ਮੇਲੇ ਦੇ ਵਿੱਚ ਗਏ ਸੀ ਤੇ ਹੁਣ ਅਸੀਂ ਆਏ ਆ Manimajre ਦੇ ਮੇਲੇ ਦੇ ਵਿੱਚ। ਦੱਸ ਦਵਾਂ ਕਿ ਮੇਲੇ ਤਾਂ ਬਹੁਤ ਤਰ੍ਹਾਂ ਦੇ ਹੁੰਦੇ ਨੇ, ਬਟ ਇਹ ਹੋਰ ਜ਼ਿਆਦਾ ਰੰਗੀਨ ਰਹਿਣ ਵਾਲਾ ਹੈ ਕਿਉਂਕਿ ਇਸ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੇਗਾ ਮਰਮੇਡ ਸ਼ੋਅ। ਜੀ ਹਾਂ, ਇਸ ਦੇ ਨਾਲ ਹੀ ਦੱਸ ਦਵਾਂ ਕਿ ਮਰਮੇਡ ਸ਼ੋਅ ਜੋ ਕਿ ਅੰਦਰ ਲੱਗਿਆ ਤੇ ਪਹਿਲੀ ਵਾਰ ਇਸ ਪੂਰੇ ਏਰੀਆ ਦੇ ਵਿੱਚ ਮਰਮੇਡ ਸ਼ੋਅ ਜੋ ਕਿ ਦਿਖਾਇਆ ਜਾਏਗਾ। ਇਹ ਅਲੰਕੇਸ਼ਵਰ ਭਾਸਕਰ ਜੀ ਦੀ ਜਿਹੜੀ ਕਿ ਨਵੀਂ ਇੱਕ ਪਹਿਲ, ਜਿਹੜੀ ਕਿ ਆਪਾਂ ਕਹਿ ਸਕਦੇ ਹਾਂ, ਉਹਨਾਂ ਨੇ ਪਹਿਲ ਕੀਤੀ ਹੈ। ਪੂਰਾ ਮੇਲਾ ਦਿਖਾਵਾਂਗੇ, ਇੰਜੋਏ ਕਰਾਂਗੇ ਮੇਲੇ ਦੇ ਵਿੱਚ ਤੇ ਦੇਖਦੇ ਆ ਕਿ ਕਿਵੇਂ ਜਲਪਰੀਆਂ ਆਪਣੇ ਵੱਖ-ਵੱਖ ਜਲਵੇ ਦਿਖਾਉਂਦੀਆਂ ਨੇ। ਤੇ ਚੱਲਦੇ ਹਾਂ ਫਿਰ। ਤੁਸੀਂ ਦੇਖ ਸਕਦੇ ਹੋ ਕਿ ਮੇਲਾ ਜਿਹੜਾ ਕਿ ਕੱਲ੍ਹ ਤੋਂ ਸ਼ੁਰੂ ਹੋਣ ਵਾਲਾ ਆ ਤੇ ਤਾਂ ਕਰਕੇ ਪੂਰੀ ਤਿਆਰੀਆਂ ਜਿਹੜੀ ਕਿ ਪੂਰੀ ਚੱਲ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਤਿਆਰੀਆਂ ਦੇ ਵਿੱਚ ਹਰ ਕੋਈ ਲੱਗਿਆ ਹੋਇਆ ਹੈ। ਅਲੱਗ-ਅਲੱਗ ਖਾਣੇ ਦੀਆਂ ਸਟਾਲਸ ਜਿਹੜੇ ਕਿ ਇੱਧਰ ਲੱਗਣਗੀਆਂ ਤੇ ਤੁਸੀਂ ਦੇਖ ਸਕਦੇ ਹੋ ਝੂਲੇ ਵੀ ਜਿਹੜੇ ਕਿ ਲੱਗੇ ਹੋਏ ਨੇ। ਇਹ ਪੂਰੀ ਲਾਈਟਨਿੰਗ ਵਗੈਰਾ ਸਾਰੀਆਂ ਤਿਆਰੀਆਂ ਇੱਥੇ ਹੋ ਰਹੀਆਂ ਨੇ। ਝੂਲੇ ਪੂਰੇ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਵੱਡੇ ਝੂਲੇ, ਛੋਟੇ ਝੂਲੇ, ਕਾਰ ਵਾਲੇ ਝੂਲੇ ਸਾਰੇ ਜਿਹੜੇ ਕਿ ਇੱਥੇ ਲੱਗੇ ਹੋਏ ਨੇ। ਬੱਚੇ ਜਿਹੜੇ ਕਿ ਪੂਰੇ ਇਸ ਉਮੀਦ ਦੇ ਵਿੱਚ ਨੇ ਕਿ ਕਦੋਂ ਇਹ ਮੇਲਾ ਪੂਰਾ ਰੈਡੀ ਹੋ ਜਾਏ ਤੇ ਜਾ ਕੇ ਝੂਲੇ ਲੈ ਲੈਣ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਨਜ਼ਾਰਾ ਜਿਹੜਾ ਕਿ ਇਸ ਮੇਲੇ ਦਾ ਆ ਰਿਹਾ। ਹਾਲਾਂਕਿ ਹਜੇ ਮੇਲਾ ਸ਼ੁਰੂ ਨਹੀਂ ਹੋਇਆ, ਫੇਰ ਵੀ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਤਾਂ ਜਿਹੜੇ ਕਿ ਪੂਰੇ ਨਜ਼ਰ ਆ ਰਹੇ ਨੇ। ਹੈਲੋ ਜੀ, ਕਿਵੇਂ ਹੋ?
ठीक जी।
ਮੇਲਾ ਦੇਖਣ ਆਏ ਹੋ?
हाँ।
ਹਜੇ ਸ਼ੁਰੂ ਤਾਂ ਹੋਇਆ ਨਹੀਂ।
कल से हो जाएगा जी।
ਕੱਲ ਤੋਂ ਹੋ ਜਾਊਗਾ। ਕਿਵੇਂ ਦਾ ਲੱਗ ਰਿਹਾ, ਕਿੰਨੇ ਕੁ ਐਕਸਾਈਟਿਡ ਹੋ ਮੇਲੇ ਦੇ ਲਈ?
बहुत है, बहुत बहुत ज़्यादा।
इतना ज़्यादा क्या करोगे जब मेला लगेगा सबसे पहले?
घूमेंगे।
अच्छा, वो जो मरमेड का शो देखा है आपने अंदर?
ना।
ਕਿਵੇਂ?
ਇਹਨੂੰ ਚਲਾ ਲਓ।
ਇਹ ਤਾਂ ਚੱਲ ਹੀ ਰਿਹਾ।
ਹੈ ਆਵਾਜ਼ ਆਣੀ ਨਹੀਂ।
ਇਹਦੇ 'ਚ ਨਹੀਂ ਆਊਗੀ, ਉਹਦੇ 'ਚ ਆਊਗੀ। ਅੱਛਾ, ਕਿਹੜੀ ਕਲਾਸ 'ਚ ਸਕੂਲ ਜਾਂਦੇ ਹੋ? 7th class 'ਚੋਂ। ਕੀ ਪੜ੍ਹਦੇ ਹੋ?
सब पढ़ते सब्जेक्ट।
ਸਭ ਪੜ੍ਹਦੇ ਹੋ? ਕਿਹੜੇ ਸਬਜੈਕਟ ਪੜ੍ਹਦੇ ਹੋ, ਨਾਂ ਦੱਸੋ।
Hindi, English, math, science, EVS। EVS तो उड़ गई।
EVS ਉੜ ਗਈ? ਕਿਹਨੇ ਉਡਾਈ?
मैम उड़ा दी।
ਕਿਹੜੀ ਮੈਡਮ ਨੇ?
उसकी जगह साइंस आ गई ना।
अच्छा, उसकी जगह साइंस आ गई है।
SST भी पढ़ता है, पंजाबी भी, ड्राइंग भी।
ਮੈਡਮ ਨੇ ਕभी ਡਾਂਟਾ ਹੈ? ਕਿ ਕਿਹੜੀ ਗੱਲ ਤੇ ਸਭ ਤੋਂ ਜ਼ਿਆਦਾ ਡਾਂਟਿਆ?
लड़ाई के।
ਕਿ ਕਿਹਦੇ ਨਾਲ ਲੜਾਈ ਕਰੀ ਸੀਗੀ?
दोस्त के।
ਕਿਹੜੀ ਗੱਲ ਤੇ?
गाली दे रहा था।
ਤੁਸੀਂ ਕਿਹੜੀ ਕਲਾਸ 'ਚ ਹੋ?
7।
ਤੇ ਤੁਸੀਂ ਵੀ ਲੜਾਈਆਂ ਕਰਦੇ ਹੋ ਕਿ ਤੁਸੀਂ ਪੜ੍ਹਦੇ ਹੋ?
लड़ाइयाँ भी करते, पढ़ते भी है जी हम।
ਅੱਛਾ, ਮੈਡਮ ਨਾਲ ਕਿਵੇਂ ਦਾ ਰਿਸ਼ਤਾ ਆ, ਕਿਵੇਂ ਦਾ ਪੜ੍ਹਾਉਂਦੇ ਨੇ, ਕੀ ਕੀ ਕਹਿਣਾ ਚਾਹੋਗੇ ਆਪਣੇ ਟੀਚਰਸ ਦੇ ਬਾਰੇ?
मैम जी टीचर तो
मैं तो अपने टीचर के बारे में नहीं कहूँगा भाई तुम यहाँ से स्कूल छोड़ के चल जाओ।
ਹਾਏ ਨਹੀਂ, ਮੈਂ ਮਰ ਜਾ। ਜਵਾਕ ਕਹਿ ਰਿਹਾ ਆ ਆਪਣੇ ਟੀਚਰਸ ਨੂੰ ਕਿ ਸਕੂਲ ਛੱਡ ਕੇ ਚੱਲ ਜਾਓ। ਕਿਉਂ ਇੱਧਰ ਆ, ਕਿਉਂ ਚੱਲ ਜਾਓ?
मारती बहुत है,
ਤੇ ਫਿਰ ਤੁਸੀਂ ਕਹਿ ਦਿਆ ਕਰੋ ਨਾ ਕਿ ਮਾਰਿਆ ਨਾ ਕਰੋ ਵੀ, ਮਤਲਬ ਪਿਆਰ ਨਾਲ ਸਮਝਾ ਦਿਆ ਕਰੋ।
समझती नहीं है ना।
ਅੱਛਾ, ਕਿੰਨੇ ਨੰਬਰ ਆਏ ਸੀਗੇ ਲਾਸਟ ਈਅਰ?
पेपर में
6th class 'ਚ ਕਿੰਨੇ ਨੰਬਰ ਆਏ ਸੀ?
78%।
78। ਫਿਰ ਵੀ ਮਾਰਦੇ ਨੇ? ਫਿਰ ਤਾਂ ਗਲਤ ਗੱਲ ਹੈ ਨਾ, ਫਿਰ ਤਾਂ ਜਵਾਕ ਪੜ੍ਹਨ ਵਾਲਾ ਆ।
मैं बस मैम का ही है ना, मैम को कुछ बोल नहीं सकते।
ਹਾਂ, ਚੁਟਕਲਾ ਸੁਣਾਓਗੇ ਕੋਈ?
हाँ जी।
ਚੁਟਕਲਾ ਸੁਣਾਓਗੇ ਕੋਈ?
मतलब जो आती नहीं है।
ਜੋਕ। ਆ ਕਿਹੜਾ ਸਿੰਗਰ ਪਸੰਦ ਆ? ਕੋਈ ਸਿੰਗਰ ਪਸੰਦ ਹੋਵੇ ਤਾਂ ਗਾ ਕੇ ਸੁਣਾ। ਐਵੇਂ ਨਹੀਂ, ਚੱਲ ਗਾ ਕੇ ਸੁਣਾ, ਗਾਏ ਬਿਨਾਂ ਨਹੀਂ ਗੱਲ ਬਣਦੀ।
गाना इसे आता है, इसे गाना
ਦੀਦੀ, ਮੈਨੂੰ ਝੁਲਾ ਦੇਣਾ।
ਪਹਿਲਾਂ ਗਾਣਾ ਸੁਣਾਓ, ਫਿਰ ਝੂਲਾ ਮਿਲੂਗਾ।
ਚਲਾ ਸੁਣਾ ਤੂੰ ਪਹਿਲਾਂ।
सुना
ਉਹ ਇੱਕ
ਸ਼ੁਰੂ ਕਰੋ ਛੇਤੀ ਛੇਤੀ।
ਜੈ ਜੈ ਕਰ ਰਹੇ ਇਹ ਕਰਾ ਦੀਦੀ।
तू कर मुझे नहीं आता।
ਚਲੋ ਜਲਦੀ ਕਰੋ।
ਪਹਿਲੇ ਇਹਨੂੰ ਗਲਵਾ ਲਓ ਦੀਦੀ।
ਅੱਛਾ, ਟੀਚਰ ਨੂੰ ਸ਼ਿਕਾਇਤ ਲਾ ਦੇਣੀ ਹੈ, ਫਿਰ ਤਾਂ ਕੁੱਟੂਗੀ, ਛੇਤੀ ਕਰ।
एक खटोला जेल के भीतर, एक खटोला जेल के बाहर, बाहर अरे पैसे उतर बैठे भीतर ले पे बैठा यार।
ਅੱਛਾ, ਚਲੋ ਪੜ੍ਹ ਲਿਆ ਕਰੋ। ਟੀਚਰਸ ਮਾਰਦੀਆਂ ਨੇ ਪਰ ਪਿਆਰ ਵੀ ਕਰਦੀਆਂ ਨੇ, ਤੁਹਾਡੇ ਭਲੇ ਲਈ ਭਲਾ ਹੀ ਚਾਹੁੰਦੀਆਂ ਨੇ ਉਹ।
ਵਾਲੇ ਝੂਲਾ ਝੁਲਾ ਦੇ ਜੰਪਿੰਗ ਦੀਦੀ।
ਠੀਕ ਹੈ, ਮੈਂ ਚਲਾਉਂਗੀ, ਠੀਕ ਹੈ, ਚਲੋ। ਤੇ ਉਸ ਤੋਂ ਬਾਅਦ ਆਪਾਂ ਅੱਗੇ ਵਧਦੇ ਹਾਂ ਤੇ ਹੋਰ ਦੇਖਦੇ ਹਾਂ ਕਿ ਮੇਲੇ ਦੇ ਵਿੱਚ ਕੀ ਕੁਛ ਆ, ਕੀ ਕੁਛ ਤੁਹਾਨੂੰ ਮਿਲਣ ਵਾਲਾ ਹੈ ਕੱਲ੍ਹ ਨੂੰ। ਤੇ ਇਸ ਦੇ ਨਾਲ ਆਪਾਂ ਦੇਖ ਸਕਦੇ ਹਾਂ ਕਿ ਸਟੋਲਸ ਜਿਹੜੀਆਂ ਕਿ ਹਜੇ ਪੂਰੀ ਰੈਡੀ ਨਹੀਂ ਹੋਈਆਂ ਪਰ ਹੋਣ ਵਾਲੀਆਂ ਨੇ, ਕਿਉਂਕਿ ਤੁਹਾਡਾ ਜੋ ਕਿ ਮਨੋਰੰਜਨ ਪੂਰਾ ਹੋਣ ਵਾਲਾ ਇਸ ਮੇਲੇ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਜਵਾਕਾਂ ਦੇ ਨਾਲ ਤਾਂ ਵੈਸੇ ਮੇਲੇ ਦੀ ਜੇ ਗੱਲ ਕਰੀਏ ਰੌਣਕ ਵੱਧ ਜਾਂਦੀ ਹੈ, ਜਵਾਕਾਂ ਤੋਂ ਬਿਨਾਂ ਤਾਂ ਮੇਲਾ ਸੱਚੀ ਅਧੂਰਾ ਲੱਗਦਾ ਹੈ। ਹਾਲਾਂਕਿ ਇੰਜੋਏ ਹਰ ਕੋਈ ਕਰਦਾ ਇਸ ਮੇਲੇ ਨੂੰ, ਪਰ ਜਵਾਕਾਂ ਦੇ ਬਿਨਾਂ ਇਹ ਮੇਲਾ ਇੰਜੋਏ ਜਿਹੜਾ ਕਿ ਹੁੰਦਾ ਹੈ ਉਹ ਘੱਟ ਰਹਿ ਜਾਂਦਾ ਹੈ ਕਿਤੇ ਨਾ ਕਿਤੇ। ਜੇ ਆਪਾਂ ਅੱਗੇ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਕਿ ਟੈਂਟ ਪੂਰੇ ਲੱਗੇ ਹੋਏ ਨੇ, ਇਹ ਕੱਲ੍ਹ ਤੋਂ ਸ਼ੁਰੂ ਹੋ ਜਾਣਗੇ ਤੇ ਤੁਸੀਂ ਵੀ ਮੇਲੇ ਦਾ ਆਨੰਦ ਜਿਹੜਾ ਕਿ Mani Majre ਦੇ ਦੁਸ਼ਹਿਰੇ ਗਰਾਊਂਡ ਦੇ ਵਿੱਚ ਆ ਕੇ ਲੈ ਸਕਦੇ ਹੋ। ਤੁਸੀਂ ਦੇਖ ਰਹੇ ਹੋ ਕਿ ਸਾਰਾ ਕੁਝ ਤੁਹਾਨੂੰ ਜਿਹੜਾ ਬਾਹਰ ਦਾ ਉਹ ਹੈ ਇੰਜੋਏ ਹੈ, ਸਟੋਲਸ ਨੇ, ਉਹ ਸਾਰੀਆਂ ਤੁਹਾਨੂੰ ਦਿਖਾਤੀਆਂ। ਤੇ ਹੁਣ ਅਸੀਂ ਅੰਦਰ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਪੂਰੀਆਂ ਤਿਆਰੀਆਂ ਹੋ ਰਹੀਆਂ ਨੇ ਮੇਲੇ ਦੀ। ਇਸ ਦੇ ਨਾਲ ਹੁਣ ਆਪਾਂ ਅੰਦਰ ਜਾਵਾਂਗੇ, ਮਰਮੇਡ ਸ਼ੋਅ ਦੀ ਜੇ ਗੱਲ ਕਰੀਏ ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਮਰਮੇਡ ਸ਼ੋਅ ਦੇ ਵਿੱਚ ਕਿਵੇਂ ਦਾ ਨਜ਼ਾਰਾ ਆਉਣ ਵਾਲਾ ਹੈ, ਕਿੰਨਾ ਕੁ ਇੰਜੋਇਮੈਂਟ ਜਿਹੜਾ ਕਿ ਉਹਦੇ ਵਿੱਚ ਹੋਣ ਵਾਲਾ ਹੈ, ਇਸ ਬਾਰੇ ਅੱਜ ਆਪਾਂ ਦੇਖਾਂਗੇ, ਕਿਉਂਕਿ ਮੈਂ ਵੀ ਪਹਿਲੀ ਵਾਰੀ ਦੇਖ ਰਹੀ ਹਾਂ ਮਰਮੇਡ ਸ਼ੋਅ, ਮੈਂ ਇਸ ਤੋਂ ਪਹਿਲਾਂ ਕਦੇ ਨਹੀਂ ਦੇਖਿਆ। ਤੇ ਹੁਣ ਦੇਖਦੇ ਹਾਂ ਕਿ ਮਰਮੇਡ ਸ਼ੋਅ ਦੇ ਵਿੱਚ ਕਿਵੇਂ ਦਾ ਨਜ਼ਾਰਾ ਆਉਣ ਵਾਲਾ ਹੈ।
ਐਵੇਂ ਦੀਆਂ ਮਰਮੇਡਸ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਤੇ ਆਪਾਂ ਦੇਖਦੇ ਹਾਂ ਕਿ ਹੈਗੀਆਂ ਕਿੱਥੇ ਨੇ। ਮੈਂ ਆਪਣੇ ਕੈਮਰਾਮੈਨ ਨੂੰ ਸੱਦਣਾ ਚਾਹੂੰਗੀ, ਸਰ ਆ ਜਾਓ। ਆ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸੋਹਣੀਆਂ ਸੋਹਣੀਆਂ ਮਰਮੇਡਸ ਜਿਹੜੀਆਂ ਕਿ ਇੱਥੇ ਬਣੀਆਂ ਹੋਈਆਂ ਨੇ। ਆਪਣੇ ਟੈਲੈਂਟ ਦੇ ਜ਼ਰੀਏ ਜੇ ਗੱਲ ਕਰੀਏ ਤਾਂ ਇਹ ਲੋਕਾਂ ਨੂੰ ਐਂਟਰਟੇਨ ਕਰ ਰਹੇ ਨੇ। ਆਪਾਂ ਦੇਖ ਸਕਦੇ ਹਾਂ ਕਿ ਸ਼ੋਅ ਜਿਹੜਾ ਕਿ ਲੱਗਿਆ ਹੋਇਆ ਹੈ ਤੇ ਮਰਮੇਡ ਸ਼ੋਅ ਦੇ ਵਿੱਚ ਇਹ ਮਰਮੇਡਸ ਲੋਕਾਂ ਨੂੰ ਐਂਟਰਟੇਨ ਕਰ ਰਹੀ ਹੈ ਆਪਣੇ ਟੈਲੈਂਟ ਦੇ ਨਾਲ। ਦੱਸ ਦੇਵਾਂ ਕਿ ਸਪੈਸ਼ਲ ਜਿਹੜਾ ਕਿ ਬਾਹਰੋਂ ਵਿਦੇਸ਼ ਤੋਂ ਇਹ ਮਰਮੇਡਸ ਜਿਹੜੇ ਕਿ ਬਣੇ ਹੋਏ ਨੇ, ਇਹਨਾਂ ਪਰਸਨਸ ਨੂੰ ਸੱਦਿਆ ਗਿਆ ਹੈ ਆਪਣੇ ਟੈਲੈਂਟ ਨੂੰ ਦਿਖਾਉਣ ਲਈ। ਤੇ ਇਸ ਦੇ ਨਾਲ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਮਰਮੇਡ ਸ਼ੋਅ ਇੰਜੋਏ ਕਰ ਰਹੇ ਹੋ?
हाँ जी।
ਆਜੋ ਸਰ, ਤੁਸੀਂ ਵੀ ਆਜੋ। ਕਿਵੇਂ ਦਾ ਲੱਗ ਰਿਹਾ ਹੈ?
बहुत अच्छा है।
ਲੱਗਿਆ ਕੁਝ ਵੱਖਰਾ ਆਇਆ ਇੱਧਰ?
बहुत अच्छा जी।
ਕੀ ਕਹਿਣਾ ਚਾਹੋਗੇ ਕਿ ਸ਼ੋਅ ਕਿੰਨਾ ਕੁ ਐਂਟਰਟੇਨ ਜਿਹੜਾ ਕਿ ਕਰ?
बस बहुत अच्छा लग रहा है देखने के लिए आए हैं।
ਆਪਣੇ ਵਿਆਹੇ ਹੋਏ ਹੋ?
हाँ जी।
ਬੱਚਿਆਂ ਨੂੰ ਲੈ ਕੇ ਆਓਗੇ?
जी, आएंगे।
ਅੱਛਾ, ਮਤਲਬ ਤੁਹਾਨੂੰ ਲੱਗਿਆ ਕਿ ਬੱਚਿਆਂ ਨੂੰ ਇੱਥੇ ਲੈ ਕੇ ਆਉਣਾ ਚਾਹੀਦਾ ਆ?
हाँ, आना चाहिए।
ਫਿਰ ਅਸੀਂ ਉਮੀਦ ਕਰਦੇ ਕਿ ਕੱਲ ਨੂੰ ਤੁਸੀਂ ਆਓਗੇ ਤੇ ਆਡੀਅੰਸ ਨੂੰ ਵੀ ਦੱਸ ਦਿਓ ਕਿ ਮਤਲਬ ਮੇਲਾ ਸ਼ੁਰੂ ਹੋ ਰਿਹਾ ਤੇ ਉਹ ਵੀ ਆ ਜਾਣ।
आज जी मेला शुरू हो रहा है, बहुत अच्छा है, बहुत ही अच्छा लग रहा है, बच्चों को लेके आना है।
ਕਿੱਥੋਂ ਵੈਸੇ ਤੁਸੀਂ?
मैं मुंबई से।
ਮੁੰਬਈ ਤੋਂ। ਤੇ ਮੁੰਬਈ ਤੋਂ ਚੰਡੀਗੜ੍ਹ ਕਿਵੇਂ ਆ ਗਏ?
आ गए, काम था थोड़ा, उसके लिए आ गए, घूमने के लिए भी आए।
ਅੱਛਾ,
हाँ जी।
ਚਲੋ ਸਰ ਨੇ ਦੱਸਿਆ ਕਿ ਇੰਜੋਏ ਕਰੋ ਮੇਲੇ ਨੂੰ ਤੇ ਇੱਥੇ ਆ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਮਰਮੇਡ ਸ਼ੋਅ ਜਿਹੜਾ ਕਿ ਵੱਖਰਾ ਕਨਸੈਪਟ ਹੈ, ਇਸ ਵਾਰ ਸਾਰੇ ਮੇਲਿਆਂ 'ਚੋਂ ਵੱਖਰਾ ਕਨਸੈਪਟ ਲੱਗਿਆ ਹੋਇਆ ਹੈ। ਹੁਣ ਤੁਹਾਡੀ ਗੱਲ ਕਰਵਾ ਰਹੇ ਹਾਂ ਜਿਨ੍ਹਾਂ ਨੇ ਇੰਨਾ ਖੂਬਸੂਰਤ ਮੇਲਾ ਆਰਗੇਨਾਈਜ਼ ਕਰਵਾਇਆ ਹੈ, ਅਲੰਕੇਸ਼ਵਰ ਭਾਸਕਰ ਸਰ ਦੇ ਨਾਲ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ ਮੈਡਮ, ਆਪ ਨੂੰ ਬਹੁਤ ਬਹੁਤ ਮਿਹਰਬਾਨੀ। ਹਾਂਜੀ, ਮੇਰਾ ਨਾਮ ਅਲੰਕੇਸ਼ਵਰ ਭਾਸਕਰ ਹੈਗਾ ਔਰ ਮੈਂ ਪ੍ਰੋਪਰਾਈਟਰ ਹੈਗਾ ਅਪੈਕਸ ਇੰਟਰਨੈਸ਼ਨਲ ਦਾ। ਤੇ ਅਪੈਕਸ ਇੰਟਰਨੈਸ਼ਨਲ ਵੱਲੋਂ ਆਪ ਦੇ ਹਾਊਸਿੰਗ ਬੋਰਡ ਚੌਂਕ Manimajre ਵਿੱਚ ਇੱਕ ਮੈਰੀਮੇਡ ਸ਼ੋਅ ਲਾਇਆ ਗਿਆ, ਜੋ ਇੰਡੀਆ ਦਾ ਸਭ ਤੋਂ ਵੱਡਾ ਮੈਰੀਮੇਡ ਸ਼ੋਅ ਹੋਏਗਾ। ਔਰ ਇਹਦੇ ਵਿੱਚ ਆਪ ਨੂੰ ਸਮੁੰਦਰ ਤੋਂ ਲੈ ਕੇ, ਮਤਲਬ ਸਮੁੰਦਰ ਦੇ ਅੰਦਰ ਕੀ ਹੁੰਦਾ, ਕਿੱਦਾਂ ਲੋਕ ਤੈਰਦੇ ਨੇ, ਕਰਦੇ ਨੇ, ਉਹਦਾ ਤੁਹਾਨੂੰ ਫੀਲ ਆਏਗਾ।
ਆਪਾਂ ਦੇਖਦੇ ਹਾਂ ਨਾ ਇਹ ਚੀਜ਼ਾਂ ਮੈਨੂੰ ਨਾ ਕਿਤੇ ਨਾ ਕਿਤੇ ਬਾਹਰ ਜੇ ਆਪਾਂ ਗੱਲ ਕਰੀਏ ਵਿਦੇਸ਼ਾਂ ਵਿੱਚ ਹੀ ਦੇਖਣ ਨੂੰ ਮਿਲਦੀਆਂ ਸੀਗੀਆਂ, ਪਰ ਮੈਂ ਪਹਿਲੀ ਵਾਰੀ ਮੈਨੂੰ ਲੱਗ ਰਿਹਾ ਮੈਂ ਇੰਡੀਆ ਦੇ ਵਿੱਚ ਦੇਖ ਰਹੀ ਹਾਂ। ਤੇ ਤੁਸੀਂ ਇਹ ਨਵਾਂ ਕਨਸੈਪਟ ਲੈ ਕੇ ਆਏ ਹੋ, ਕਿਵੇਂ ਉਹ ਚੀਜ਼ ਕੀਤੀ?
ਜੀ, ਇਹ ਲੋਕ ਅਸੀਂ ਤਾਂ ਲੋਕ ਨਾ ਜਦੋਂ ਸਿੰਗਾਪੁਰ ਵਗੈਰਾ ਜਾਂਦੇ ਆ ਔਰ ਬੱਚਿਆਂ ਦੇ ਨਾਲ ਸਪੈਸ਼ਲੀ ਬਾਹਰ ਇਸ ਲਈ ਘੁੰਮਣ ਜਾਂਦੇ ਨੇ ਕਿ ਤੁਹਾਨੂੰ ਇੱਥੇ ਸਾਨੂੰ ਇਹ ਚੀਜ਼ ਦੇਖਣ ਨੂੰ ਨਹੀਂ ਮਿਲਦੀ। ਔਰ ਸਾਡਾ ਪ੍ਰਯਾਸ ਰਹਿੰਦਾ, ਅਸੀਂ ਹਰ ਸਾਲ ਨਿਆ ਕੁਛ ਨਾ ਕੁਛ ਚੰਡੀਗੜ੍ਹ ਲਾਉਂਦੇ ਨੇ। ਇਹ ਹੋਮ ਟਾਊਨ ਹੋਣ ਕਰਕੇ ਸਾਡਾ ਕਿ ਸਾਨੂੰ ਚੰਡੀਗੜ੍ਹ ਨਾਲ ਜ਼ਿਆਦਾ ਲਗਾਵ ਹੈ ਕਿ ਕੋਈ ਵੀ ਬਾਹਰ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਚੰਡੀਗੜ੍ਹ ਪਹਿਲਾਂ ਇਹ ਪ੍ਰੋਜੈਕਟ ਲਾਉਂਦੇ ਹਾਂ। ਹੁਣ ਇਹ ਪ੍ਰੋਜੈਕਟ ਉਸ ਤੋਂ ਬਾਅਦ ਦਿੱਲੀ ਜਾਏਗਾ, ਹੋਰ ਜਗ੍ਹਾ ਜਾਏਗਾ, ਲੇਕਿਨ ਸਭ ਤੋਂ ਵੱਡਾ ਸ਼ੋਅ ਇਸ ਚੰਡੀਗੜ੍ਹ 'ਚ ਹੀ ਆਪ ਨੂੰ ਲਿਆ ਕੇ ਦਿਖਾ ਰਹੇ ਹਾਂ, ਤਾਂ ਕਿ ਸਾਨੂੰ ਵੀ ਹੁੰਦਾ ਕਿ ਸਾਡੇ ਸ਼ਹਿਰ ਵਾਸੀ, ਦੇਸ਼ ਵਾਸੀ ਸਾਡੇ ਦੇਖ ਸਕਣ। ਐਸੀ ਗੱਲ ਨਹੀਂ, ਹਰ ਕੋਈ ਬਾਹਰ ਜਾ ਕੇ ਅਫੋਰਡ ਨਹੀਂ ਕਰ ਸਕਦਾ ਦੇਖਣਾ। ਅਸੀਂ ਉਹਦੀ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਉਹ ਫੀਲ ਤੁਹਾਨੂੰ ਲਿਆ ਕੇ ਇੱਥੇ ਦਿਖਾ ਸਕੀਏ।
ਮੈਂ ਤਾਂ ਵੈਸੇ ਆਡੀਅੰਸ ਨੂੰ ਦੱਸ ਹੀ ਰਹੀ ਹਾਂ ਕਿ ਆ ਕੇ ਮੇਲਾ ਦੇਖਣ, ਤੇ ਤੁਸੀਂ ਵੀ ਕਹਿ ਦਿਓ ਵੀ ਹਾਂ, ਕਿੰਨਾ ਵਧੀਆ ਜਿਹੜਾ ਕਿ ਤੁਸੀਂ ਆਰਗੇਨਾਈਜ਼ ਕਰਿਆ ਕਿ ਆਡੀਅੰਸ ਆ ਕੇ ਦੇਖੇ।
ਪਹਿਲੀ ਗੱਲ ਤਾਂ ਮੈਡਮ, ਇਹ ਇੰਡੀਆ ਦਾ ਸਭ ਤੋਂ ਵੱਡਾ ਸ਼ੋਅ ਹੋ ਰਿਹਾ ਹੈ, ਮੈਰੀਮੇਟ ਸ਼ੋਅ ਹੋ ਰਿਹਾ ਹੈ, ਤੇ ਇਹਦੇ ਕਰਕੇ ਨਾ ਮੈਂ ਚਾਹਾਂਗਾ, ਅਪੀਲ ਕਰਾਂਗਾ ਚੰਡੀਗੜ੍ਹ ਵਾਸੀਆਂ ਨੂੰ ਕਿ ਇੱਕ ਵਾਰ ਜ਼ਰੂਰ ਤੁਹਾਡਾ ਬਣਦਾ ਹੈ ਨਜ਼ਰ ਮਾਰ ਕੇ ਜਾਣ ਦਾ, ਠੀਕ ਹੈ ਨਾ? ਉਸ ਤੋਂ ਬਾਅਦ ਸਾਡੇ ਇੱਥੇ 40 ਸਟਾਲਸ ਹੋਣਗੇ, ਤਰ੍ਹਾਂ ਤਰ੍ਹਾਂ ਦੇ ਝੂਲੇ ਹੋਣਗੇ ਔਰ ਸੇਫਟੀ ਦਾ ਪੂਰਾ ਪ੍ਰਬੰਧ ਰੱਖਿਆ ਗਿਆ ਹੈ।
Thank you so much, sir.
Thank you.
ਤੇ ਤੁਸੀਂ ਦੇਖਿਆ ਕਿ ਸਰ ਨੇ ਦੱਸਿਆ ਹੈ ਕਿ ਮੇਲਾ ਜਿਹੜਾ ਕਿ ਉਹਨਾਂ ਵੱਲੋਂ ਇਸ ਤਰੀਕੇ ਦੇ ਨਾਲ ਆਰਗੇਨਾਈਜ਼ ਕਰਵਾਇਆ ਗਿਆ, ਤੇ ਮੈਂ ਵੀ ਤੁਹਾਨੂੰ ਕਹੂੰਗੀ ਕਿ ਤੁਸੀਂ ਇੱਕ ਵਾਰ ਆ ਕੇ ਦੇਖੋ, ਬਿਲਕੁਲ ਵੱਖਰਾ ਤੇ ਖਾਸ ਹੋਣ ਵਾਲਾ ਹੈ। ਜੀ ਹਾਂ, ਤੇ ਇਹ ਸੀ ਸਾਰਾ ਮੇਲਾ ਜੋ ਕਿ ਤੁਸੀਂ ਦੇਖਿਆ ਕਿ ਕਿੰਨਾ ਐਂਟਰਟੇਨਿੰਗ ਸੀਗਾ। ਮਰਮੇਡ ਸ਼ੋਅ ਇੱਥੇ ਲੱਗਿਆ ਹੋਇਆ, ਤੇ ਇਸ ਦੇ ਨਾਲ ਦੱਸ ਦੇਵਾਂ ਕਿ ਬੱਚੇ ਵੀ ਪੂਰੇ ਖੁਸ਼ ਨੇ, ਐਕਸਾਈਟਮੈਂਟ ਦੇ ਨਾਲ ਭਰੇ ਹੋਏ ਨੇ ਕਿ ਮੇਲਾ ਲੱਗਿਆ ਹੋਇਆ ਤੇ ਸ਼ੁਰੂ ਹੋਣ ਵਾਲਾ ਹੈ। ਤੇ ਤੁਹਾਨੂੰ ਵੀ ਮੈਂ ਇਹ ਕਹਿਣਾ ਚਾਹੂੰਗੀ ਕਿ ਮੇਲਾ ਦੇਖੋ, Manimajre ਦੇ ਵਿੱਚ ਦੁਸ਼ਹਿਰੇ ਗਰਾਊਂਡ ਦੇ ਵਿੱਚ ਲੱਗਿਆ ਹੋਇਆ ਹੈ, ਆ ਕੇ ਤੁਸੀਂ ਦੇਖ ਸਕਦੇ ਹੋ।